ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਲਗਾਤਾਰ ਆਪਣੇ ਚੈਨਲ ਦੇ ਪਲੇਟਫਾਰਮ ਦੇ ਉੱਤੇ ਅਸੀਂ ਤੁਹਾਨੂੰ ਰਾਜਸਥਾਨ ਤੇ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਦੇ ਤਾਜ਼ਾ ਹਾਲਾਤਾਂ ਤੋਂ ਲਗਾਤਾਰ ਜਾਣੂ ਕਰਾਉਂਦੇ ਆ ਰਹੇ ਹੈਗੇ ਹਾਂ। ਜਿਵੇਂ ਅਸੀਂ ਪਿਛਲੀ ਅਪਡੇਟ ਤੇ ਤੁਹਾਨੂੰ ਦਿਖਾਇਆ ਹੈਗਾ ਕਿ ਕਿਸ ਤਰੀਕੇ ਚਾਰ ਤਰੀਕ ਦੀ ਬਜਾਏ ਇੱਕ ਤਰੀਕ ਨੂੰ ਅੱਧੀ ਰਾਤ ਨੂੰ ਅਣਪਛਾਣੇ ਲੋਕਾਂ ਦੇ ਵੱਲੋਂ ਨਿਹੰਗ ਬਾਣੇ 'ਚ ਹਮਲਾ ਕਰਤਾ ਗਿਆ। ਉਸ ਮਸਲੇ ਦੀ ਤਾਜ਼ਾ ਔਰ Latest Update ਲੈ ਕੇ ਅਸੀਂ ਆਏ ਹੈਗੇ ਹਾਂ ਤੁਹਾਡੇ ਕੋਲ। ਬਾਈ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਔਰ ਇਸ ਵੇਲੇ ਗੁਰਦੁਆਰਾ ਸਾਹਿਬ ਦੇ ਉੱਤੇ ਸਰਕਾਰ ਦਾ ਕੰਟਰੋਲ ਹੈ। ਦਿੱਲੀ ਪੁਲਿਸ ਨੇ ਉੱਥੇ ਆਪਣਾ ਰਿਸੀ- ਅ, ਦਿੱਲੀ ਉੱਥੇ ਦੀ ਜਿਹੜੀ ਲੋਕਲ ਪੁਲਿਸ ਹੈਗੀ ਹੈ, ਉਹਨਾਂ ਨੇ ਇਸ ਵੇਲੇ ਗੁਰਦੁਆਰਾ ਸਾਹਿਬ ਤੇ ਆਪਣਾ ਰਿਸੀਵਰ ਕਰਤਾ ਹੈ। ਯਾਨੀ ਕਿ ਇਸ ਵੇਲੇ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਦਾ ਕੰਟਰੋਲ ਸਰਕਾਰਾਂ ਦੇ ਕੋਲ ਹੈ। ਔਰ ਇਹਦੇ ਨਾਲ ਨਾਲ ਤਜਿੰਦਰਪਾਲ ਸਿੰਘ ਟੀਮਾ, ਜੋ ਬੀਬੀ ਹਰਮੀਤ ਕੌਰ ਦੇ ਨਾਲ ਲਗਾਤਾਰ ਮੋਢੇ ਨਾਲ ਮੋਢਾ ਜੜ ਕੇ ਇਸ ਮਸਲੇ ਦੇ ਉੱਤੇ ਆਪਣੀ ਪੰਥਕ ਜ਼ਿੰਮੇਵਾਰੀ ਨਿਭਾ ਰਹੇ ਨੇ, ਉਹਨਾਂ ਦੇ ਉੱਤੇ ਧਾਰਾ ਦੋ ਸੌ ਪਚਾਨਵੇਂ ਏ ਭੜਕਾਊ ਭਾਸ਼ਣ ਦੇਣ ਦਾ ਬਿਆਨ ਦਰਜ ਕਰਤਾ ਹੈ। ਕੀ ਇਹ ਸਾਰਾ ਮਸਲਾ ਇਸ ਤਾਜੀ ਅਪਡੇਟ ਦੇ ਲਈ ਸਾਡੇ ਨਾਲ ਤਜਿੰਦਰਪਾਲ ਸਿੰਘ ਜੁੜ ਚੁੱਕੇ ਨੇ। ਤਜਿੰਦਰਪਾਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਜਿੰਦਰਪਾਲ ਸਿੰਘ ਜੀ, ਕੀ ਤਾਜ਼ਾ ਅਪਡੇਟ ਹੈਗੀ ਹੈ ਗ੍ਰਿਫਤਾਰੀ ਦੀ ਔਰ ਤੁਹਾਡੇ ਤੇ ਜਿਹੜਾ ਕੇਸ ਫਾਈਲ ਹੋਇਆ, ਰਿਸੀਵਰ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਜੋ ਗੱਲ ਅਸੀਂ ਸ਼ੁਰੂ ਤੋਂ ਕਹਿ ਰਹੇ ਸੀਗੇ ਕਿ ਰਾਜਸਥਾਨ 'ਚ ਬੀਜੇਪੀ ਸਰਕਾਰ ਸਿੱਖਾਂ ਦੇ ਕੇਂਦਰੀ ਸਥਾਨ ਖਤਮ ਕਰਨਾ ਚਾਹੁੰਦੀ ਹੈ, ਸਿੱਖਾਂ ਦੀ ਵਿਚਾਰਧਾਰਾ, ਸਿੱਖਾਂ ਦੀ ਸੋਚ ਖਤਮ ਕਰਨਾ ਚਾਹੁੰਦੀ ਹੈ।
ਜੀ
ਅੱਜ ਉਹ ਗੱਲ ਸਾਹਮਣੇ ਆ ਗਈ ਜਦੋਂ ਬੀਜੇਪੀ ਦੇ ਜ਼ਿਲ੍ਹਾ ਅਧਿਅਕਸ਼ ਤੋਂ ਲੈ ਕੇ ਬੀਜੇਪੀ ਦਾ ਸਾਰਾ IT cell ਖੁੱਲ੍ਹ ਕੇ ਸਾਹਮਣੇ ਆ ਗਿਆ। ਇਹ ਲੋਕਾਂ ਨੇ ਪਹਿਲਾਂ ਭੰਡੀ ਪ੍ਰਚਾਰ ਕੀਤਾ ਸੀਗਾ ਕਿ ਮੰਡੀ ਜਿਹੜਾ ਗੋਲੂ ਵਾਲਾ ਹੈ, ਇਹ ਸੰਗਤ ਦੀ ਲੜਾਈ ਹੈ ਤੇ ਬਾਹਰ ਦਾ ਕੋਈ ਲੈਣ ਦੇਣ ਨਹੀਂ ਹੈ, ਸਿਰਫ ਇਹ ਸਾਡੇ ਪਿੰਡ ਦੀ ਗੱਲ ਹੈਗੀ ਹੈ।
ਜੀ
ਜਦੋਂ ਇਹ ਕੱਲ ਹਮਲਾ ਹੋਇਆ ਅੱਧੀ ਰਾਤ ਨੂੰ ਤਿੰਨ ਵਜੇ, ਸਭ ਤੋਂ ਵੱਡੀ ਅਫਸੋਸ ਦੀ ਗੱਲ ਹੈ ਕਿ ਬੜੇ ਬੇਰਹਿਮ ਬੰਦੇ ਸੀਗੇ ਜਿਨ੍ਹਾਂ ਨੇ ਅੱਠ ਅੱਠ ਦਸ ਦਸ ਸਾਲ ਦੇ ਮਾਸੂਮ ਬੱਚੇ ਤੱਕ ਨਹੀਂ ਛੱਡੇ, ਬੱਚੇ ਤੱਕ ਵੱਢੇ ਗਏ, ਬਜ਼ੁਰਗ ਤੱਕ ਵੱਢੇ ਗਏ।
ਜੀ
ਜਦੋਂ ਸਿੱਖ ਜਥੇਬੰਦੀ ਦਾ ਰੋਸ ਵਧਿਆ, ਕਿਉਂਕਿ ਸਭ ਕੁਝ ਸਰਕਾਰੀ ਸ਼ਹਿ ਤੇ ਹੋਇਆ ਸੀਗਾ, ਜਦੋਂ ਨੰਗੇ ਹੋ ਗਏ ਫਿਰ ਮਜਬੂਰੀ 'ਚ ਪੁਲਿਸ ਫੜਨਾ ਪਿਆ ਤੇ ਜਦੋਂ ਫੜੇ ਬੰਦੇ ਗਏ ਬਾਈ ਬਾਈ ਦੇ ਬਾਈ ਬੰਦੇ ਬਾਹਰ ਦੇ ਸੀਗੇ, ਬੀਜੇਪੀ ਵੱਲੋਂ ਪ੍ਰਯੋਜਿਤ ਬੰਦੇ ਸੀਗੇ। ਕੌਣ ਲੈ ਕੇ ਆਇਆ, ਕਿੰਨੇ ਇਹਨਾਂ ਨੂੰ ਫੰਡਿੰਗ ਕੀਤੀ? ਕੋਈ ਹਰਿਆਣੇ ਤੋਂ ਸੀ, ਕੋਈ ਸੁਨਾਮ ਤੋਂ ਸੀ, ਕੋਈ ਫਿਰੋਜ਼ਪੁਰ ਤੋਂ ਸੀਗਾ, ਕੋਈ ਅਨੂਪਗੜ੍ਹ ਤੋਂ ਸੀਗਾ, ਕੋਈ ਰਾਵਲੇ ਤੋਂ ਸੀਗਾ, ਕੋਈ ਬੱਜੂ ਤੋਂ ਸੀਗਾ। ਇਹ ਬੰਦੇ ਸਾਰੇ ਕਿਵੇਂ ਇਕੱਠੇ ਕੀਤੇ, ਸਾਰੇ ਕਿਵੇਂ ਇਕੱਠੇ ਹੋਏ, ਕਿਵੇਂ ਇਹਨਾਂ ਦੀ ਸਕੀਮ ਬਣੀ, ਕਿਵੇਂ ਅਟੈਕ ਕੀਤਾ, ਇਹ ਬੜਾ ਵੱਡਾ ਖੋਜ ਦਾ ਵਿਸ਼ਾ ਹੈ। ਅੱਜ ਜਦੋਂ ਬਾਈ ਬੰਦੇ ਸਾਬਤ ਹੋ ਗਏ, ਬਾਹਰ ਦੇ ਬੰਦੇ, ਕੋਈ ਪਿੰਡ ਦਾ ਬੰਦਾ ਨਹੀਂ ਗਾ, ਫਿਰ ਬੀਜੇਪੀ ਦੇ ਕਮਾਲ ਦੀ ਗੱਲ ਹੈ, ਬੀਜੇਪੀ ਖੁੱਲ੍ਹ ਕੇ ਸਾਹਮਣੇ ਆਈ ਹੈ।
ਜੀ।
ਅਸੀਂ ਇਹੀ ਗੱਲ ਕਹਿ ਰਹੇ ਸੀ ਭਾਈ ਬੀਜੇਪੀ ਨੂੰ ਬੋਲੋ, ਬੀਜੇਪੀ ਬੰਦੀ ਨਹੀਂ ਸੀਗੀ, ਪਰ ਬਿੱਲੀ ਥੈਲਿਓਂ ਬਾਹਰ ਆ ਗਈ। ਫਿਰ ਉਹਨਾਂ ਨੇ ਮੇਰੀ ਜ਼ਬਾਨ ਬੰਦ ਕਰਾਉਣ ਵਾਸਤੇ ਮੇਰੇ ਤੇ ਕੇਸ ਦਰਜ ਕਰਤਾ, ਵੀ ਅਸੀਂ ਐਸੇ ਗੋਲੂ ਵਾਲੇ ਗਏ ਨਹੀਂ। ਠੀਕ ਹੈ, ਅਸੀਂ ਇਹ ਗੱਲ ਵਿਰੋਧ ਕਰਦੇ ਹਾਂ ਕਿ ਗੁਰਦੁਆਰਿਆਂ ਦੀ ਸੇਵਾ ਗੁਰੂ ਪੰਥ ਹੀ ਸੰਭੂਗਾ।
ਬਿਲਕੁਲ।
ਕੋਈ ਸਰਕਾਰ, ਕੋਈ ਥਾਣੇਦਾਰ, ਕੋਈ ਐਸਐਚਓ, ਤਹਿਸੀਲਦਾਰ, ਰਿਸੀਵਰ ਗੁਰੂ ਘਰ ਦੀ ਸੇਵਾ ਸੰਭਾਲ ਨਹੀਂ ਕਰ ਸਕਦਾ। ਸਾਡੀ ਲੜਾਈ ਸ਼ੁਰੂ ਤੋਂ ਹੀ ਰਹੀ ਹੈ। ਇਹੀ ਲੜਾਈ ਸਾਡੀ ਮੁਗਲਾਂ ਵੇਲੇ ਸੀਗੀ, ਇਹੀ ਲੜਾਈ ਅੰਗਰੇਜ਼ਾਂ ਵੇਲੇ ਸੀਗੀ, ਇਹੀ ਲੜਾਈ ਅੱਜ ਦੀ ਸਰਕਾਰ ਨਾਲ ਵੀ ਹੈ। ਸਾਡੇ ਪ੍ਰਬੰਧ ਸੇਵਾ ਸੰਭਾਲ ਇਹ ਸਿਰਫ ਗੁਰੂ ਸਾਹਿਬ ਨੇ ਗੁਰਸਿੱਖਾਂ ਨੂੰ ਦਿੱਤੀ ਹੈ। ਜਾਂ ਹਰ ਬੰਦਾ ਸਕਦਾ ਹੈ, ਲੰਗਰ ਛਕ ਸਕਦਾ ਹੈ ਤੇ ਸੇਵਾ ਕਰ ਸਕਦਾ ਹੈ, ਨਤਮਸਤਕ ਹੋ ਸਕਦਾ ਹੈ, ਪਰ ਸੇਵਾ ਸੰਭਾਲ ਸਿਰਫ ਤੇ ਸਿਰਫ ਗੁਰਸਿੱਖਾਂ ਨੂੰ ਦਿੱਤੀ ਹੈ। ਸਾਡੀ ਲੜਾਈ ਹੈ ਵੀ ਰਿਸੀਵਰ ਹਟਾਇਆ ਜਾਵੇ, ਬੀਬੀ ਹਰਮੀਤ ਕੌਰ ਨੂੰ ਦੁਬਾਰਾ ਉਸ ਸਥਾਨ ਤੇ ਬਿਠਾਇਆ ਜਾਵੇ। ਜਿਹੜੇ ਬੰਦੇ ਦਾ, ਜਿਹੜੀ ਬੀਬੀ ਦਾ ਘਰ ਹੀ ਉੱਥੇ ਹੈਗਾ, ਜਿਹੜਾ ਸਭ ਕੁਝ ਤਿਆਗ ਕੇ, ਸਭ ਕੁਝ ਛੱਡ ਕੇ ਸਿਰਫ ਗੁਰੂ ਨੂੰ ਸਮਰਪਿਤ ਹੋ ਕੇ ਬੈਠੀ ਹੈ, ਬੜੀ ਬੁਲੰਦ ਆਵਾਜ਼ ਵਿੱਚ ਕੌਮ ਦੇ ਹਿੱਤਾਂ ਦੀ ਗੱਲ ਕਰਦੀ ਹੈ, ਅੱਜ ਉਹ ਕਿਹੜੇ ਖਾਤੇ ਜਾਵੇ?
ਜੀ।
ਸੋ ਸਾਡੀ ਲੜਾਈ, ਅਸੀਂ ਇਹ ਤਾਂ ਨੰਗੇ ਕਰਤਾ ਕਿ ਇਹ ਪਿੰਡ ਦੀ ਲੜਾਈ ਨਹੀਂ ਹੈ, ਇਹ ਲੜਾਈ ਬੀਜੇਪੀ ਵੱਲੋਂ ਆਰੰਭੀ ਲੜਾਈ ਸੀਗੀ ਸਿਰਫ ਸਿੱਖਾਂ ਦੇ। ਹੈਲੋ,
ਹਾਂਜੀ ਹਾਂਜੀ, ਜਾਰੀ ਸੁਣ ਰਹੇ ਹਾਂ ਜੀ, ਤੁਸੀਂ ਲਾਈਵ ਹੈਗੇ ਹੋ, ਦੱਸੋ ਦੱਸੋ।
ਸਿੱਖਾਂ ਦੇ ਕੇਂਦਰੀ ਸਿੱਖਾਂ ਦੇ ਕੇਂਦਰੀ ਸਥਾਨ ਖਤਮ ਕਰਨ ਵਾਸਤੇ ਇਹ ਸਾਬਤ ਹੋ ਗਿਆ। ਸਾਨੂੰ ਇੱਕ ਬੜੀ ਵੱਡੀ ਖੁਸ਼ੀ ਹੈ ਕਿ ਬਿੱਲੀ ਥੈਲਿਓਂ ਬਾਹਰ ਆ ਗਈ। ਜਿਹੜੇ ਕਹਿੰਦੇ ਸੀ ਵੀ ਨਹੀਂ ਜੀ ਨਹੀਂ, ਬੀਜੇਪੀ ਬੀਜੇਪੀ ਕਰਦੇ, ਸਾਨੂੰ ਬਦਨਾਮ ਕਰਦੇ ਆ, ਅੱਜ ਤੁਸੀਂ ਇੱਕ ਕੰਮ ਹੋਰ ਕੰਮ ਕਰਿਓ। ਮੈਂ ਸਿੱਖ ਸੰਗਤ ਨੂੰ ਬੇਨਤੀ ਕਰਦਾ, ਤੁਸੀਂ ਜਿਹੜੇ ਬੰਦੇ ਸਾਡੇ ਖਿਲਾਫ ਚੱਲੇ ਪ੍ਰੋਫਾਈਲ ਚੈੱਕ ਕਰੋ। ਕੋਈ ਬੀਜੇਪੀ ਦੇ ਮੀਡੀਆ ਪ੍ਰਭਾਰੀ ਹੈ, ਕੋਈ IT cell ਦਾ ਹੈ, ਕੋਈ ਮੰਡਲ ਦਾ ਹੈ, ਕੋਈ ਸੰਘ ਦਾ ਹੈ। ਇਹ ਲੋਕਾਂ ਤਕਲੀਫ ਕਿਉਂ ਹੋਈ? ਕਿ ਸਿੱਖਾਂ ਨੂੰ ਹੱਕ ਹੈ ਕਿ ਮੰਦਰਾਂ ਦੇ ਕੰਮ ਦਖਲਅੰਦਾਜ਼ੀ ਕਰਨ ਦਾ? ਕੀ ਮੁਸਲਮਾਨ ਨੂੰ ਹੱਕ ਹੈਗਾ ਕਿਸੇ ਮੰਦਰ 'ਚ ਜਾ ਕੇ ਪ੍ਰਬੰਧਕ ਕਮੇਟੀ 'ਚ ਮਰਿਆਦਾ ਬਾਰੇ ਬਿਆਨ ਦਾਗਣ ਦਾ ਜਾਂ ਮਰਿਆਦਾ ਬਣਾਉਣ ਦਾ? ਇਸ ਕਰਕੇ ਜੋ ਹੋਇਆ, ਹੁਣ ਸਾਡਾ ਫੈਸਲਾ ਹੈ ਕਿ ਅਸੀਂ ਇਹ ਲੜਾਈ ਉਦੋਂ ਤੱਕ ਜਾਰੀ ਰੱਖਾਂਗੇ ਜਦ ਤੱਕ ਗੁਰਦੁਆਰੇ ਦੀ ਪ੍ਰਬੰਧ ਤੇ ਸੇਵਾ ਸੰਭਾਲ ਗੁਰਸਿੱਖਾਂ ਨੂੰ ਨਹੀਂ ਮਿਲਦੀ।
ਤਜਿੰਦਰਪਾਲ ਸਿੰਘ ਜੀ, ਕਈ ਸਵਾਲ ਪਿਛਲੇ ਦੋ ਦਿਨਾਂ ਦੇ ਅੰਦਰ ਸਾਡੇ ਕੋਲ ਆਏ ਨੇ, ਅਸੀਂ ਚਾਹੁੰਦੇ ਹਾਂ ਕਿ ਅਸੀਂ ਉਹਦਾ ਜਵਾਬ ਵੀ ਤੁਹਾਡੇ ਤੋਂ ਲਈਏ। ਸਭ ਤੋਂ ਪਹਿਲਾ ਸਵਾਲ ਸਾਡਾ ਇਹ ਬਣਦਾ ਹੈਗਾ, ਜਿਹੜਾ ਸੰਗਤਾਂ ਦੇ ਵੱਲੋਂ ਵੀ ਆਉਂਦਾ ਕਿ ਵੀ ਜਿਸ ਨਿਹੰਗ ਸਿੰਘਾਂ ਦੀ ਗੱਲ ਕੀਤੀ ਜਾਏ, ਕਿਉਂਕਿ ਜਿਸ ਵੇਲੇ ਗੁਰੂ ਘਰ ਦੇ ਅੰਦਰ ਅੱਧੀ ਰਾਤੀ ਹਮਲਾ ਹੋਇਆ ਤੇ ਅਗਲੇ ਦਿਨ ਨਿਹੰਗ ਬਾਣੇ ਦੇ ਅੰਦਰ ਪੰਦਰਾਂ ਵੀਹ ਸਿੰਘ ਚਿਹਰੇ ਦੇ ਉੱਤੇ ਦਿਖਾਈ ਦਿੰਦੇ ਨੇ, ਕੁਝ ਲੋਕੀ ਜਿਹੜੀ ਲੋਕਲ ਪਿੰਡ ਦੀ ਸੰਗਤ ਕਹੀ ਜਾਂਦੀ ਉਹ ਨਾਲ ਖੜੀ ਹੈ, ਤੇ ਨਿਹੰਗ ਸਿੰਘ ਦਾਅਵਾ ਕਰਦੇ ਨੇ ਜੀ ਬਾਬਾ ਬੁੱਢਾ ਦਲ ਉਹ ਤਰਨਾ ਦਲ ਬਠਿੰਡਾ ਤੋਂ। ਤੁਸੀਂ ਅੱਜ ਕਹਿ ਰਹੇ ਹੈਗੇ ਹੋ ਕਿ ਉਹ ਨਿਹੰਗ ਬਾਣੇ ਦੇ ਅੰਦਰ ਅਣਪਛਾਣੇ ਲੋਕ ਸੀ ਜਾਂ ਦੂਸਰੀ ਜਗ੍ਹਾ ਤੋਂ ਬੁਲਾਏ ਗਏ ਸੀ ਸਾਡੇ ਵੈਰੀਆਂ ਦੇ ਵੱਲੋਂ। ਕੀ ਤੁਸੀਂ ਤਰਨਾ ਦਲ ਔਰ ਬਾਬਾ ਬੁੱਢਾ ਦਲ ਪੰਜਾਬ ਦੇ ਅੰਦਰ ਕਿਸੇ ਜਥੇਬੰਦੀ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਬੰਦੇ ਉਹਨਾਂ ਦੇ ਬਿਹਾਫ ਦੇ ਉੱਤੇ ਆਏ ਸੀ ਜਾਂ ਜਾਲੀ ਬੰਦੇ ਸਨ?
ਮੈਂ ਤੁਹਾਡੇ ਮੈਂ ਤੁਹਾਡੇ ਚੈਨਲ ਰਾਹੀਂ ਬੜਾ ਸਪਸ਼ਟ ਦੱਸ ਰਿਹਾ, ਮੇਰੇ ਕੋਲ ਰਿਕਾਰਡਿੰਗ ਪਈ ਹੈ।
ਜੀ
ਉਹਨਾਂ ਨੇ ਕਿਹਾ ਟੀਵੀ ਉੱਥੇ ਲਾਈਵ ਹੋ ਕੇ ਵੀ ਅਸੀਂ ਬਾਬਾ ਮੇਜਰ ਸਿੰਘ ਦਸ਼ਮੇਸ਼ ਤਰਨਾ ਦਲ ਦੇ ਬੰਦੇ ਹਾਂ।
ਜੀ
ਮੇਰੀ ਤਿੰਨ ਵਾਰੀ ਬਾਬਾ ਮੇਜਰ ਸਿੰਘ ਨਾਲ ਗੱਲ ਹੋਈ ਹੈ।
ਬਾਬਾ ਮੇਜਰ ਨੇ ਸਪਸ਼ਟ ਇਨਕਾਰ ਕੀਤਾ ਕਿ ਮੇਰੇ ਕੋਈ ਬੰਦੇ ਨਹੀਂ, ਨਾ ਬੰਦੇ ਭੇਜੇ ਆ, ਮੇਰੇ ਕੋਈ ਬੰਦਾ ਮੇਰਾ ਲੈਣ ਦੇਣ ਇਸ ਕੇਸ ਨਾਲ ਆ ਕੇ। ਕਹਿੰਦਾ ਮੈਂ ਤਾਂ ਤੁਹਾਡੇ ਵੱਲ ਹਾਂ, ਮੈਂ ਤਾਂ ਪਹਿਲਾਂ ਤੁਹਾਨੂੰ ਕਿਹਾ ਸੀ ਵੀ ਆਉਂਗਾ ਤੇ ਮਸਲੇ ਪਾਸੇ ਹੱਲ ਕਰ, ਮੈਂ ਤੁਹਾਡਾ ਸਾਥ ਦਊਂਗਾ। ਉਹਨਾਂ ਬੜਾ ਕਲੀਅਰ ਕੱਟ ਮਨਾ ਕੀਤਾ, ਮੇਰੇ ਬੰਦੇ ਨਹੀਂ ਹੈਗੇ।
ਯਾਨੀ ਕਿ ਤੁਸੀਂ ਸਾਫ਼ ਕਹਿ ਰਹੇ ਹੋ ਕਿ ਤੁਹਾਡੇ ਕੋਲ ਇਸ ਗੱਲ ਦੇ ਸਾਰੇ ਸਬੂਤ ਨੇ ਕਿ ਤਰਨਾ ਦਲ ਮੇਜਰ ਤਰਨਾ ਦਲ ਦੇ ਜਿਹੜੇ ਮੁਖੀ ਨੇ, ਉਹ ਕਹਿ ਰਹੇ ਨੇ ਕਿ ਕਿ ਜਿਸ ਬੰਦਿਆਂ ਨੇ ਉਹਨਾਂ ਦੀ ਜਥੇਬੰਦੀ ਦਾ ਨਾਮ ਲੈ ਕੇ, ਨਿਹੰਗ ਜਥੇਬੰਦੀ ਦਾ ਨਾਮ ਲੈ ਕੇ ਹਮਲਾ ਕੀਤਾ, ਉਹ ਅਸਲੀ ਜਥੇਬੰਦੀ ਦੇ ਨਹੀਂ ਹਨ।
ਜੇ ਜੇ ਜੀ ਬਾਬਾ ਮੇਜਰ ਸਿੰਘ ਨਾਟਕ ਲੈ ਰਿਹਾ, ਜਥੇਦਾਰ ਬਾਬਾ ਮੇਜਰ ਸਿੰਘ ਬੜੇ ਸਤਿਕਾਰਯੋਗ ਹੈ, ਉਹਨਾਂ ਨੇ ਬਿਆਨ ਦਿੱਤਾ, ਉਹਨਾਂ ਨੇ ਗੱਲ ਕਹੀ ਹੈ ਵੀ ਇਹ ਬੰਦੇ ਸਾਡੇ ਨਹੀਂ ਹੈਗੇ।
ਜੀ, ਇਹ ਬਹੁਤ ਇਹ ਬਹੁਤ ਵੱਡੀ ਗੱਲ ਹੈ।
ਫਿਰ ਤਾਂ ਬੰਦੇ ਕਿਹਦੇ ਆ? ਇਹ ਬੰਦੇ ਕਿੰਨੇ ਹਾਇਰ ਕੀਤਾ, ਕਿੰਨੇ ਬੰਦੇ ਇਕੱਠੇ ਕੀਤੇ? ਵੀ ਅੱਜ ਮੇਰੇ ਤੇ ਕੇਸ ਪਾ ਰਹੇ ਹੋ ਤੁਸੀਂ ਵੀ ਇਹ ਦੋ ਸੌ ਪਚਾਨਵੇਂ ਲਾ ਕੇ, ਪਰ ਮੈਂ ਕਹਿੰਦਾ ਪਹਿਲਾਂ ਤਾਂ ਸਾਬਤ ਕਰੋ ਵੀ ਹਾਇਰ ਬੰਦੇ ਕੀਤੇ ਕਿਹਨੇ, ਬੰਦੇ ਕੌਣ ਲੈ ਕੇ ਆਇਆ, ਕਿੰਨੇ ਨਿੱਕੇ ਨਿੱਕੇ ਮਾਸੂਮ ਬੱਚੇ ਵੱਡੇ। ਇੱਕ ਗੱਲ ਮੇਰੀ ਅੱਜ ਵੀ ਯਾਦ ਕਰ ਲਿਓ ਭਾਈ ਸਾਹਿਬ, ਕੋਈ ਵੀ ਨਿਹੰਗ ਸਿੰਘ ਗੁਰੂ ਕਾ ਸਿੱਖ ਬਾਣੇ ਬਾਣੀ ਤੇ ਬਾਣੇ ਵਾਲਾ ਬੱਚੇ ਤੇ ਵਾਰ ਨਹੀਂ ਕਰਦਾ, ਬਜ਼ੁਰਗ ਤੇ ਵਾਰ ਨਹੀਂ ਕਰਦਾ, ਔਰਤ ਤੇ ਵਾਰ ਨਹੀਂ ਕਰਦਾ। ਇੱਥੇ ਤਿੰਨੋਂ ਗੱਲਾਂ ਹੋਈਆਂ, ਬੱਚੇ ਤੇ ਵਾਰ ਵੀ ਹੋਇਆ, ਬਜ਼ੁਰਗ ਤੇ ਵੀ ਹੋਇਆ ਤੇ ਔਰਤ ਤੇ ਵੀ ਹੋਇਆ।
ਲੇਕਿਨ ਤਜਿੰਦਰਪਾਲ ਸਿੰਘ ਜੀ, ਮੈਂ ਤੁਹਾਨੂੰ ਇੱਥੇ ਰੋਕਾਂਗਾ, ਮਾਫੀ ਚਾਹਨਾ, ਮੈਂ ਤੁਹਾਨੂੰ ਚਲਦੀ ਗੱਲ ਦੇ ਵਿਚਕਾਰ ਰੋਕ ਰਿਹਾ ਹੈਗਾ।
ਬਾਣਾ
ਤੁਸੀਂ ਕਮੈਂਟ ਸੈਕਸ਼ਨ ਵਿੱਚ ਜਾਓ, ਘੱਟੋ ਘੱਟ ਪੰਜਾਹ ਬੰਦਿਆਂ ਨੇ ਇਸ ਗੱਲ ਨੂੰ ਚੁੱਕਿਆ ਹੈਗਾ ਕਿ ਬੀਬੀ ਹਰਮੀਤ ਕੌਰ ਦੇ ਉੱਤੇ ਕਿਸੇ ਨੇ ਹਮਲਾ ਨਹੀਂ ਕੀਤਾ। ਮੈਂ ਉਹਨਾਂ ਨਾਲ ਲਾਈਵ ਗੱਲਬਾਤ ਕੀਤੀ ਹੈ ਕਿ ਕੀ ਤੁਹਾਨੂੰ ਸੱਟਾਂ ਲੱਗੀਆਂ ਨੇ? ਉਹ ਕਹਿੰਦੇ ਨਹੀਂ, ਮੈਨੂੰ ਸੱਟਾਂ ਨਹੀਂ ਲੱਗੀਆਂ, ਲੇਕਿਨ ਬੱਚਿਆਂ ਦੇ ਉੱਤੇ ਹਮਲਾ ਹੋਇਆ, ਬਜ਼ੁਰਗਾਂ। ਉਹ ਵੀਡੀਓ ਵਿਜ਼ੂਅਲ ਸਕਰੀਨ ਦੇ ਉੱਤੇ ਵੀ ਚੱਲ ਰਹੇ ਨੇ, ਅਸੀਂ ਪਹਿਲੇ ਵੀ ਦਿਖਾ ਚੁੱਕੇ ਹਾਂ।
ਜਦੋਂ ਬੀਬੀ ਦੇ ਗੱਲ ਚ ਜਦੋਂ ਬੀਬੀ ਜੀ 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 ਜੀ
ਸੰਗਤਾਂ ਦੇ ਮੇਰੀ ਮੇਰੀ ਗੱਲ ਮੇਰੀ ਗੱਲ ਪੂਰੀ ਹੋਣ ਦਿਓ ਤਜਿੰਦਰਪਾਲ ਸਿੰਘ ਜੀ, ਮੇਰੀ ਗੱਲ ਪੂਰੀ ਹੋਣ ਦਿਓ। ਦੇਖੋ, ਸਾਡੀ ਮੀਡੀਆ ਦੀ ਸਭ ਤੋਂ ਵੱਡੀ ਪਾਵਰ ਹੈ ਸੰਗਤ, ਜੋ ਸਾਨੂੰ ਲਾਈਵ ਦੇਖਦੀ ਹੈ, ਸਾਡੀ ਖਬਰ ਨੂੰ ਪੂਰੀ ਦੁਨੀਆ ਤੱਕ ਪਹੁੰਚਾਉਂਦੀ ਹੈ, ਸ਼ੇਅਰ ਕਰਦੀ ਹੈ, ਕਿਉਂਕਿ ਉਹਨਾਂ ਦੀ ਭਾਵਨਾਵਾਂ ਗੁਰੂ ਘਰ ਨਾਲ ਜੁੜੀਆਂ ਨੇ, ਸਾਡੀ ਗੁਰਸਿੱਖੀ ਨਾਲ ਜੁੜੀਆਂ ਹੋਈਆਂ ਨੇ।
ਜੀ ਜੀ
ਉਹਨਾਂ ਵੱਲੋਂ ਇਹ ਸਵਾਲ ਹੈ ਕਿ ਬੀਬੀ ਹਰਮੀਤ ਕੌਰ ਦੇ ਉੱਤੇ ਹਮਲਾ ਕਿਉਂ ਨਹੀਂ ਹੋਇਆ?
ਜੀ
ਹਾਲਾਂਕਿ ਮੈਂ ਅਗਰ ਮੈਂ ਪਰਸਨਲ ਤੌਰ ਦੇ ਉੱਤੇ ਕਹਾਂ, ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਹੋਵੇ, ਲੇਕਿਨ ਇਸ ਸਵਾਲ ਦਾ ਤੁਹਾਡੇ ਕੋਲ ਕੀ ਜਵਾਬ ਹੈ ਕਿ ਬੀਬੀ ਹਰਮੀਤ ਕੌਰ ਨੂੰ ਕੋਈ ਸੱਟਾਂ ਨਹੀਂ ਲੱਗੀਆਂ, ਰਾਤੀ ਉਹਨਾਂ ਦੇ ਉੱਤੇ ਜਦੋਂ ਹਮਲਾ ਹੋਇਆ ਉਹਨਾਂ ਦੇ ਉੱਤੇ ਕੋਈ ਅਟੈਕ ਨਹੀਂ ਕੀਤਾ ਗਿਆ?
ਹੁਣ ਹੁਣ ਮੇਰੀ ਬੇਨਤੀ ਸੁਣ ਲਓ।
ਜੀ
ਇਹ ਇੱਕ ਗਿਣੀ ਮਿੱਥੀ ਸਾਜ਼ਿਸ਼ ਸੀਗੀ।
ਜੀ
ਐਫ ਆਈ ਆਰ ਵਿੱਚ ਵੀ ਲਿਖਾਇਆ ਬੀਬੀ ਹਰਮੀਤ ਕੌਰ ਨੇ ਕਿ ਮੇਰਾ ਹਜੂਰੀਆ ਖਿੱਚਿਆ ਗਲ 'ਚ ਪਾਇਆ ਹੋਇਆ।
ਜੀ ਨਹੀਂ, ਮੈਂ ਲਾਈਵ ਗੱਲ ਕੀਤੀ, ਉਹਨਾਂ ਨੇ ਇੱਕ ਗੱਲ ਮੇਰੇ ਨਾਲ ਗੱਲ ਤੇ ਲਾਈਵ ਗੱਲ ਕਰਦੇ ਦੱਸਿਆ ਹੈਗਾ।
ਮੇਰੀ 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 ਇੱਕ ਬੇਨਤੀ ਸੁਣ ਲਓ ਬਾਬਾ, ਮੇਰੇ ਭਾਜੀ, ਮੇਰੀ ਬੇਨਤੀ ਸੁਣ ਲਓ।
ਜੀ ਜੀ ਜੀ
ਐਫ ਆਈ ਆਰ ਦਰਜ, ਮੇਰੀ ਗੱਲ 'ਚ ਪਾਇਆ ਹਜੂਰੀਆ ਖਿੱਚਿਆ ਗਿਆ। ਦੂਜਾ, ਬੀਬੀ ਹਰਮੀਤ ਕੌਰ ਦੇ ਸੇਫ ਹੋਣ ਦਾ ਕਾਰਨ ਕੀ ਸੀਗਾ? ਕਿਉਂ ਨਹੀਂ ਉਸ ਤੇ ਉੱਤੇ ਵਾਰ ਕੀਤਾ ਗਿਆ? ਕਿਉਂਕਿ ਬੀਬੀ ਹਰਮੀਤ ਕੌਰ ਨੇ ਦੋ ਦਿਨ ਪਹਿਲਾਂ ਵੀ Supreme Court Chief Justice, High Court Chief Justice, P M, C M, D G P, D C ਤੱਕ ਨੂੰ ਕਹਿ ਰੱਖਿਆ ਸੀਗਾ ਵੀ ਮੇਰੀ ਜਾਨ ਦਾ ਖਤਰਾ ਹੈ।
ਜੀ
ਜੇ ਬੀਬੀ ਹਰਮੀਤ ਕੌਰ ਹੋ ਜਾਂਦਾ ਤੇ ਸਾਰੇ ਬੰਦੇ ਰਗੜੇ ਜਾਂਦੇ। ਇਹ ਸਭ ਨੇ ਤੈਅ ਕਰਕੇ ਵੀ ਜੋ ਮਰਜ਼ੀ ਕਰਿਓ ਬੀਬੀ ਨੇ, ਕਿਉਂਕਿ ਬੀਬੀ ਮੇਲ ਕਰ ਚੁੱਕੀ ਹੈ, ਬੀਬੀ ਨੇ ਵਾਰ ਨਾ ਕਰ ਸੱਠ ਫੁੱਟ ਨਾ ਵੱਜੇ ਉਹਦੇ ਉਹਦੇ ਵੱਜ ਗਏ ਤੇ ਆਪਾਂ ਸਾਰੇ ਸਸਪੈਂਡ ਹੋ ਜਾਵਾਂਗੇ, ਆਪਾਂ ਸਾਰੇ ਰੁੱਲ ਜਾਵਾਂਗੇ।
ਬਿਲਕੁਲ
ਬਾਜੀ ਗੱਲ ਦੀ ਤਹਿ ਤੱਕ ਜਾਓ, ਰੀਜਨ ਕੀ ਹੈ? ਮੈਂ ਬੜੇ ਤਰਕ ਨਾਲ ਗੱਲ ਕਰ ਰਿਹਾ।
ਨਹੀਂ ਨਹੀਂ, ਠੀਕ ਹੈ, ਤੁਹਾਡੀ ਗੱਲ ਸਹਿਮਤ ਹੈ। ਜਿਹੜੇ ਵਿਊਅਰ ਸੁਣ ਰਹੇ ਨੇ ਉਹ ਵੀ ਇਸ ਗੱਲ ਦੇ ਉੱਤੇ ਇਸ ਗੱਲ ਨੂੰ ਮੰਨਣਗੇ ਕਿ ਤੁਹਾਡੀ ਇਸ ਗੱਲ ਦੇ ਅੰਦਰ ਦਮ ਹੈ ਕਿ ਜਿਸ ਦੇ ਉੱਤੇ ਹੀ ਅਗਰ ਅਟੈਕ ਕਰਨ ਦੀ ਗੱਲ ਕਰ ਦਿੱਤੀ ਤੇ ਉਹ ਆਟੋਮੈਟਿਕਲੀ ਉਹ ਚੀਜ਼ ਜਿਹੜੀ ਰਿਪੋਰਟ ਕੀਤੀ ਗਈ ਉਹਦੇ ਅੰਦਰ ਮੈਂਸ਼ਨ ਹੋ ਜਾਏਗੀ। ਤੇ ਮੈਂ ਮੈਨੂੰ ਇਸ ਗੱਲ ਦੇ ਉੱਤੇ ਹੈਰਾਨੀ ਹੋ ਰਹੀ ਹੈ ਤਜਿੰਦਰਪਾਲ ਸਿੰਘ ਜੀ, ਤੁਹਾਡੇ ਤੇ ਦੋਸਤ, ਤੁਸੀਂ ਤਾਂ ਉਸ ਜਗ੍ਹਾ ਦੇ ਉੱਤੇ ਮੌਕੇ ਤੇ ਮੌਜੂਦ ਹੀ ਨਹੀਂ ਸੀ, ਤੁਹਾਡੇ ਤੇ ਦੋ ਸੌ ਪਚਾਨਵੇਂ ਕਿਸ ਗੱਲ ਦਾ ਦਰਜ ਕੀਤਾ ਗਿਆ?
ਮੇਰੇ ਤੇ ਜੀ ਮੈਂ ਇੱਕ ਪਹਿਲੀ ਵਾਰ ਨਹੀਂ, ਹੁਣ ਪਰਸੋਂ ਕੇਸ ਬਰੀ ਹੋਇਆ ਮੈਂ। ਮੈਂ ਪਰਸੋਂ ਸਾਡੇ ਵਕੀਲ ਸਾਹਿਬ ਉਹਦੇ ਸਤਿਕਾਰਯੋਗ ਦੀਕਸ਼ਿਤ ਜੀ ਸਾਰੇ ਬੈਠੇ, ਮੈਂ ਕੱਲ ਪਰਸੋਂ ਗਿਆ ਤਾਂ ਸੀਗਾ, ਮੈਂ ਕਿਹਾ ਅੱਜ ਬਰੀ ਕਰਤਾ, ਕੱਲ ਨੂੰ ਇੱਕ ਹੋਰ ਕੇਸ ਤਿਆਰ ਲਿਓ ਮੇਰੇ ਤੇ, ਕਿਉਂਕਿ ਸਰਕਾਰ ਹਮੇਸ਼ਾ ਚਾਹੁੰਦੀ ਹੈ ਵੀ ਇਹ ਸਿੱਖਾਂ ਦੇ ਸਿੱਖੀ ਸਿਧਾਂਤਾਂ ਦੀ ਗੱਲ ਕਰਦਾ ਹੈ, ਇਹ ਬੰਦੇ ਨੂੰ ਕਿਸ ਤਰ੍ਹਾਂ ਤਰੀਕੇ ਪਰੇਸ਼ਾਨ ਕਰ ਰੱਖੋ। ਕਦੇ ਵਾਰੀ ਐਨ ਆਈ ਜਾਂਚ ਸਟਾਰਟ ਹੁੰਦੀ ਹੈ, ਕਦੇ ਵਾਰੀ ਇਨਕਮ ਟੈਕਸ ਦੀ ਜਾਂਚ ਸਟਾਰਟ ਹੁੰਦੀ ਹੈ, ਕਦੇ ਵਾਰ ਪਾਸਪੋਰਟ ਜ਼ਬਤ ਹੁੰਦਾ ਹੈ, ਕਦੀ ਦੇਸ਼ ਦਰੋਹ ਦਾ ਕੇਸ ਪੈਂਦਾ ਹੈ, ਕਦੀ ਹੋਰ ਕੇਸ ਪੈਂਦੇ ਆ। ਅੱਜ ਦੋ ਸੌ ਪਚਾਨਵੇਂ ਲਾਤੀ। ਭਾਜੀ ਇਹ ਪਤਾ ਕੀ ਹੈ, ਇਹ ਸਾਡੇ ਲਈ ਕੋਈ ਨਵੀਂ ਗੱਲ ਨਹੀਂ ਗੀ, ਅਸੀਂ ਆਦੀ ਹੋ ਚੁੱਕੇ ਇਹਨਾਂ ਗੱਲਾਂ ਦੇ ਆ ਕੇ। ਜੇਲ੍ਹਾਂ, ਕਾਲ ਕੋਠੜੀਆਂ, ਫਾਂਸੀਆਂ ਰੱਸੇ, ਉੱਚੀਆਂ ਦੀਵਾਰਾਂ, ਸੰਗੀਨਾਂ, ਇਹ ਸਾਡੇ ਕੋਲ ਨਿਵੇਕਲੀ ਗੱਲ ਨਹੀਂ ਗੀ। ਇਹ ਸਾਰੀ ਉਮਰ ਹੋ ਗਈ ਮੈਨੂੰ, ਬਾਰਾਂ ਬਾਰਾਂ ਸਾਲ ਜੇਲ੍ਹ ਕੱਟ ਲਈ ਆ, ਤੀਹ ਤੀਹ ਚਾਲੀ ਚਾਲੀ ਕੇਸ ਪਵਾ ਲਏ ਆ, ਤਿੰਨ ਐਨ ਐਸ ਏ ਲੱਗ ਗਈਆਂ, ਚਾਰ ਟਾਡਾ ਲੱਗ ਗਈਆਂ, ਕਿੰਨੇ ਸਾਲ ਜੇਲ੍ਹ ਕੱਟ ਲਈਆਂ ਜੀ।
ਲੇਕਿਨ ਮੈਂ ਮੈਂ ਤੁਹਾਨੂੰ ਇੱਥੇ ਰੋਕਾਂਗਾ ਤਜਿੰਦਰਪਾਲ ਸਿੰਘ, ਜਿਹੜੀ ਵਿਰੋਧੀ ਧਿਰ ਹੈ, ਜਿਹੜੀ ਤਿੰਨ ਚਾਰ ਪੇਜ ਬਣਾ ਕੇ ਸੋਸ਼ਲ ਮੀਡੀਆ ਤੇ ਤੁਹਾਡੇ ਖਿਲਾਫ ਭੰਡੀ ਪ੍ਰਚਾਰ ਕਰ ਰਹੀ ਹੈ, ਉਹ ਤੇ ਸਾਫ਼ ਕਹਿੰਦੀ ਹੈ ਕਿ ਤਜਿੰਦਰਪਾਲ ਸਿੰਘ ਤੇ ਖੁਦ ਬੀਜੇਪੀ ਦਾ ਦਲਾਲ ਹੈਗਾ, ਉਹਨਾਂ ਦੇ ਕਹਿਣ ਦੇ ਉੱਤੇ ਸਾਰਾ ਕੰਮ ਚੱਲਦਾ।
ਇਹ ਕਿਸੇ ਨੂੰ ਕੀ ਪਰਵਾਹ ਹੈ?
ਬੜਾ ਹਾਸੋਹੀਣੀ ਗੱਲ ਨਹੀਂ ਲੱਗਦੀ ਤੁਹਾਨੂੰ?
<laughs> ਮੈਂ ਬਾਈ ਜੀ ਪਤਾ ਕੀ ਹੈ ਜੀ, ਮੈਂ ਹੋਰ ਉਹ ਕੀ ਕਹਿਣਗੇ? ਅਸੀਂ ਇਹ ਗੱਲ ਕਹਿੰਦੇ ਹਾਂ, ਜੇ ਤੁਸੀਂ ਬੀਬੀ ਦਾ ਮੁਕਾਬਲਾ ਕਰਨਾ ਹੈ ਤੇ ਬੀਬੀ ਜਿੰਨਾ ਸਿੱਖੀ ਸਿਧਾਂਤਾਂ ਦੀ ਗੱਲ ਕਰਦੀ ਹੈ, ਜਿੰਨੇ ਸੰਘਰਸ਼ ਇੱਕ ਤੇ ਕਿਸੇ ਦਿਖਾਉਣਾ ਨਾਲ ਖੜੇ ਹੋ ਤੁਸੀਂ, ਜਾਂ ਦੱਸੋ ਅਸੀਂ ਇਹ ਕੰਮ ਕੀਤਾ, ਕੌਮ ਵਾਸਤੇ ਕੀਤਾ।
ਜੀ
ਇੱਕ ਚੀਜ਼ ਤਾਂ ਦਿਖਾਉਣ ਵੀ ਹਾਂ ਅਸੀਂ ਇਹ ਕੌਮੀ ਲੜਾਈ ਲੜੀ ਹੈ, ਅਸੀਂ ਰਾਤ ਸਿੱਖੀ ਦੀ ਗੱਲ ਕੀਤੀ ਹੈ।
ਜੀ,
ਉਹ ਗੱਲ ਤਾਂ ਹੈ ਹੀ ਨਹੀਂ। ਦਾਲ ਖਾ ਲਈ, ਖੰਡ ਖਾ ਲਈ, ਲੂਣ ਖਾ ਲਿਆ, ਆਟਾ ਖਾ ਲਿਆ, ਤੀਵੀਆਂ ਦੀ ਲੜਾਈ ਲੜੀ ਜਾਂਦੇ ਆ। ਇਹ ਗੱਲ ਹੁੰਦੀ ਹੈ ਵੀ ਜੀ।
ਚਲੋ ਹੁਣ ਅਸੀਂ ਜੀ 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 ਤਜਿੰਦਰਪਾਲ ਸਿੰਘ ਜੀ, ਅਗਰ ਅਸੀਂ ਹੁਣ ਮੌਜੂਦਾ ਦੀ ਗੱਲ ਕਰੀਏ ਕਿ ਗੁਰਦੁਆਰਾ ਸਾਹਿਬ ਦੇ ਉੱਤੇ ਕਿਆ ਦਿੱਲੀ ਪੁਲਿਸ, ਜਿਹੜੀ ਮੈਂ ਮਾਫੀ ਚਾਹੁੰਦਾ ਦਿੱਲੀ ਪੁਲਿਸ ਕਹਿ ਰਿਹਾ, ਕਿ ਕੀ ਗੁਰਦੁਆਰਾ ਸਾਹਿਬ ਦੇ ਵਿਚਕਾਰ ਇਸ ਵੇਲੇ ਰਾਜਸਥਾਨ ਦੀ ਪੁਲਿਸ ਨੇ ਕੰਟਰੋਲ ਕੀਤਾ ਹੈ? ਉੱਥੇ ਗੁਰੂ ਘਰ ਦੀ ਮਰਿਆਦਾ, ਨਿਤਨੇਮ, ਰਹਿਰਾਸ ਸਾਹਿਬ ਦਾ ਪਾਠ, ਜਿਹੜੀ ਗੁਰੂ ਘਰ ਦੀ ਮਰਿਆਦਾ ਉਹ ਕੀ ਖੰਡਿਤ ਹੋ ਚੁੱਕੀ ਹੈ ਜਾਂ ਉਹਨੂੰ ਸੇਵਾ ਨੂੰ ਨਿਭਾਇਆ ਜਾ ਰਿਹਾ? ਪੁਲਿਸ ਉੱਥੇ ਵਰਦੀ 'ਚ ਹੈ, ਬਿਨਾਂ ਵਰਦੀਆਂ ਦੇ ਉੱਥੇ ਕੀ ਕੰਟਰੋਲ ਹੈ? ਕੀ ਤੁਹਾਨੂੰ ਪਤਾ ਲੱਗਿਆ ਉੱਥੇ ਦੀ ਜਾਣਕਾਰੀ ਦਾ?
ਦੇਖੋ ਜੀ, ਮੈਂ ਸਪਸ਼ਟ ਦੱਸਾਂ, ਉਹਦੇ ਬਾਰੇ ਕਿਸੇ ਕੋਈ ਪਤਾ ਨਹੀਂ। ਪੁਲਿਸ ਨੇ ਗੇਟ ਬੰਦ ਕਰ ਰੱਖੇ ਆ, ਪੁਲਿਸ ਅੰਦਰ ਕਿਸੇ ਜਾਣ ਨਹੀਂ ਦੇ ਰਹੀ, ਇੱਕ ਟਾਵਾਂ ਟਾਵਾਂ ਬੰਦਾ ਜਾਂਦਾ ਹੈ, ਜਿਹੜਾ ਗ੍ਰੰਥੀ ਲਾਇਆ ਉਹ ਵੀ ਪੁਲਿਸ ਨੇ ਆਪਣਾ ਬੰਦਾ ਲਾਇਆ।
ਜੀ
ਜਦ ਕਿ ਸਾਨੂੰ ਕੋਈ ਅੰਦਰ ਦੀ ਪਿਕਚਰ ਕਲੀਅਰ ਨਹੀਂ ਹੁੰਦੀ, ਅਸੀਂ ਕੁਛ ਨਹੀਂ ਇਹਦੇ ਅੰਦਰ ਕੀ ਚੱਲ ਰਿਹਾ ਜੀ। ਹਾਂ ਇਹ ਜ਼ਰੂਰ ਹੈ, ਮੈਂ ਫਿਰ ਕਹਿ ਰਿਹਾ, ਕੋਈ ਸਰਕਾਰ ਦਰਬਾਰ, ਕੋਈ ਪ੍ਰਸ਼ਾਸਨ, ਕੋਈ ਪੁਲਿਸ ਗੁਰਦੁਆਰੇ ਦੇ ਪ੍ਰਬੰਧ ਨਹੀਂ ਸੰਭਾਲ ਸਕਦੀ, ਉਹਦੀ ਮਰਿਆਦਾ ਪਾਲਣ ਨਹੀਂ ਕਰ ਸਕਦੀ। ਸਿੱਖੀ ਮਰਿਆਦਾ, ਸਿੱਖੀ ਪਰੰਪਰਾਵਾਂ ਸਿੱਖ ਸੰਗਤ ਹੀ ਨਿਭਾਏਗੀ।
ਤਜਿੰਦਰਪਾਲ ਸਿੰਘ ਜੀ, ਆਪ ਜੀ ਨਾਲ ਗੱਲ ਕਰਨ ਤੋਂ ਪਹਿਲੇ ਮੈਂ ਥੋੜੇ ਸਮਾਂ ਪਹਿਲੇ ਸਰਦਾਰ ਹਰਮੀਤ ਸਿੰਘ ਕਾਲਕਾ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਉਹਨਾਂ ਨੇ ਸਾਡੇ ਨਾਲ ਲਾਈਵ ਗੱਲਬਾਤ ਵਿੱਚ ਖੁਦ ਇਸ ਗੱਲ ਨੂੰ ਕਬੂਲ ਕੀਤਾ ਹੈਗਾ ਔਰ ਇਸ ਮਸਲੇ ਦੇ ਉੱਤੇ ਤੁਹਾਡਾ ਸਾਥ ਦਿੱਤਾ ਹੈਗਾ ਕਿ ਤਜਿੰਦਰਪਾਲ ਸਿੰਘ ਟਿੰਮਾ ਔਰ ਬੀਬੀ ਹਰਮੀਤ ਕੌਰ ਪੰਥਕ ਕਾਰਜ ਕਰ ਰਹੇ ਨੇ ਔਰ ਉਸ ਗੁਰੂ ਘਰ ਦੀ ਸੇਵਾ ਦੁਬਾਰਾ ਬੀਬੀ ਹਰਮੀਤ ਕੌਰ ਨੂੰ ਦੇਣਾ ਜ਼ਰੂਰੀ ਹੈਗਾ। ਕੀ ਕਹੋਗੇ ਤੁਸੀਂ?
ਮੈਂ ਇਸ ਗੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਕਾਲਕਾ ਸਾਹਿਬ ਦਾ ਕਿ ਉਹਨਾਂ ਨੇ ਰਾਜਸਥਾਨ ਦੇ ਸਿੱਖਾਂ ਦੀ ਗੱਲ ਕੀਤੀ, ਪਰ ਮੈਂ ਨਾਲ ਬੇਨਤੀ ਕਰਾਂਗਾ ਵੀ ਉਹਨਾਂ ਦੇ ਅਸਰ ਰਸੂਖ ਬੜੇ ਪ੍ਰਭਾਵਸ਼ਾਲੀ ਹੈ, ਉਹਨਾਂ ਦੀ ਸਰਕਾਰੀ ਦਰਬਾਰ ਤੇ ਪੁੱਛ ਪੜਤਾਲ ਵੀ ਅਸਰ ਰਸੂਖ ਬਹੁਤ ਹੈਗਾ, ਉਹਨਾਂ ਨੂੰ ਵਿੱਚ ਪੈ ਕੇ ਇਹਦੇ ਬਾਰੇ ਗੱਲ ਕਰਨੀ ਚਾਹੀਦੀ ਸਰਕਾਰ ਨਾਲ ਵੀ ਸਰਕਾਰ ਰਾਜਸਥਾਨ ਦੇ ਸਰਕਾਰ, ਬੀਜੇਪੀ ਸਰਕਾਰ ਸਿੱਖਾਂ ਦੇ ਕੰਮ ਦਖਲਅੰਦਾਜ਼ੀ ਨਾ ਕਰੇ ਤੇ ਗੁਰੂ ਘਰ ਦੇ ਪ੍ਰਬੰਧ ਸਿੱਖਾਂ ਦੇਵੇ।
ਜੀ ਉਹਨਾਂ ਨੇ ਜੀ ਸਾਫ਼ ਕਿਹਾ ਗਿਆ ਮੇਰੇ ਨਾਲ ਗੱਲ ਕਰਦੇ ਹੋਏ ਕਿ ਹਾਲੇ ਤੱਕ ਕਿ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਦੀ ਕਮੇਟੀ ਵੱਲੋਂ ਜਾਂ ਤਜਿੰਦਰਪਾਲ ਸਿੰਘ ਟਿੰਮਾ ਵੱਲੋਂ ਉਹਨਾਂ ਨਾਲ ਵੈਸਾ ਹਰਮੀਤ ਸਿੰਘ ਕਾਲਕਾ ਜਾਂ ਦਿੱਲੀ ਕਮੇਟੀ ਨਾਲ ਕੋਈ ਰਾਬਤਾ ਕਾਇਮ ਨਹੀਂ ਕੀਤਾ ਗਿਆ। ਉਹ ਕਹਿੰਦੇ ਨੇ ਅਗਰ ਉਹ ਸਾਡੇ ਤੱਕ ਪਹੁੰਚ ਕਰਨਗੇ ਤੇ ਉਹਨਾਂ ਦੀ ਜੋ ਮਦਦ ਉਹਨਾਂ ਦੇ ਕੰਟਰੋਲ ਵਿੱਚ ਹੈ, ਉਹਨਾਂ ਦੇ ਵੱਸ ਵਿੱਚ ਹੈਗਾ, ਹਰ ਪਾਸੋਂ ਤੁਹਾਡੀ ਕਮੇਟੀ, ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਦੀ ਕਮੇਟੀ, ਉਹ ਤੁਹਾਡਾ ਪੂਰਾ ਸਾਥ ਦੇਣਗੇ।
ਨਹੀਂ, ਬਿਲਕੁਲ ਜੀ, ਬਿਲਕੁਲ, ਮੈਂ ਬਿਲਕੁਲ ਉਹਨਾਂ ਨਾਲ ਸੰਪਰਕ ਕਰੂੰਗਾ।
ਜੀ
ਅਸੀਂ ਤਾਂ ਕਹਿੰਦੇ ਹਰ ਗੁਰਸਿੱਖ ਨੂੰ ਸਿੱਖੀ ਸਿਧਾਂਤਾਂ ਵਾਸਤੇ ਇਕੱਠੇ ਹੋਣਾ ਚਾਹੀਦਾ, ਸਿੱਖ ਸੰਘਰਸ਼ ਇਕੱਠੇ ਹੋਣਾ ਚਾਹੀਦਾ, ਕੋਈ ਜਥੇ ਕੋਈ ਪਾਰਟੀ ਹੋਵੇ ਜੀ।
ਬਿਲਕੁਲ।
ਮੈਂ ਇਸ ਗੱਲ ਦੀ ਸ਼ਲਾਘਾ ਕਰਦਾ ਵੀ ਕਾਲਕਾ ਸਾਹਿਬ ਨੇ ਇਹ ਬਿਆਨ ਦਿੱਤਾ, ਸਾਡੀ ਹਮਾਇਤ ਕੀਤੀ, ਮੈਂ ਇਹ ਗੱਲ ਦੀ ਸ਼ਲਾਘਾ ਕਰਦਾ ਜੀ।
ਸਭ ਤੋਂ ਅਖੀਰ ਵਿੱਚ ਪੂਰੇ ਵਰਲਡ ਦੇ ਲੋਕੀ ਸਾਡੇ ਚੈਨਲ ਦੇ ਰਾਹੀਂ ਤੁਹਾਡੀ ਤਾਜ਼ਾ ਅਪਡੇਟ ਜਿਹੜੀ ਗੁਰਦੁਆਰਾ ਸਾਹਿਬ ਤੋਂ, ਰਾਜਸਥਾਨ ਪਿੰਡ ਗੋਲੂਵਾਲ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੋਂ ਲਗਾਤਾਰ ਸਾਡੇ ਨਾਲ ਜੁੜੀ ਹੋਈ ਹੈ ਔਰ ਦੇਖ ਰਹੀ ਹੈ, ਸ਼ੇਅਰ ਵੀ ਕਰ ਰਹੀ ਹੈਗੀ ਹੈ, ਪੂਰੇ ਵਰਲਡ ਦੇ ਸਿੱਖਾਂ ਨੂੰ ਕੀ ਕਹੋਗੇ?
ਸਭ ਨੂੰ ਬੇਨਤੀ ਹੈ ਵੀ ਅੱਜ ਦੀ ਤਰੀਕ ਵਿੱਚ ਸਿੱਖਾਂ ਦੀ ਸਭ ਤੋਂ ਵੱਡੀ ਦੁਸ਼ਮਣ ਜਮਾਤ ਜਿਹੜੀ ਬੀਜੇਪੀ ਬਣ ਚੁੱਕੀ ਹੈ। ਕਾਂਗਰਸ ਨੇ ਸਿੱਖਾਂ ਦੇ ਸਰੀਰ ਮਾਰੇ ਸੀ, ਬੀਜੇਪੀ ਸਿਧਾਂਤ ਮਾਰ ਰਹੀ ਹੈ। ਬੀਜੇਪੀ ਸਿੱਖ ਵਿਚਾਰਧਾਰਾ, ਸਿੱਖ ਸੋਚ ਖਤਮ ਕਰ ਰਹੀ ਹੈ। ਸਾਡੀ ਲੜਾਈ ਹੈ ਸਿੱਖ ਵਿਚਾਰਧਾਰਾ, ਸਿੱਖ ਦਾ ਸਿੱਖ ਸੋਚ ਬਚਾਉਣ ਦੀ। ਸਿੱਖ ਲਾਮਬੰਦ ਹੋਣ, ਆਪਣੇ ਸਿਧਾਂਤਾਂ ਤੇ ਪਹਿਰਾ ਦੇਣ। ਜਿਹੜੀ ਵੀ ਤਾਕਤ ਸਾਡੇ ਨਾਲ ਇਹ ਗੱਲ ਤੇ ਸਾਡਾ ਜਿਹੜੀ ਲੜਦੀ ਹੈ, ਸਾਨੂੰ ਉਹਦੇ ਖਿਲਾਫ ਲੜਾਈ ਲੜਨੀ ਪੈਣੀ ਹੈ, ਕਿਉਂਕਿ ਅਸੀਂ ਗੁਰੂ ਕੇ ਸਿਧਾਂਤ ਨੂੰ ਬਚਾਉਣਾ ਤੇ ਗੁਰੂ ਦੇ ਸਿਧਾਂਤ ਤੇ ਪਹਿਰਾ ਦੇਣਾ, ਇਹ ਸਿੱਖ ਦਾ ਫਰਜ਼ ਹੈ ਹਰ ਸਿੱਖ ਦਾ ਜੀ।
ਬਿਲਕੁਲ ਹਰਮੀ ਸਰਦਾਰ ਤਜਿੰਦਰਪਾਲ ਸਿੰਘ ਜੀ, ਸਾਡੀ ਕੋਸ਼ਿਸ਼ ਸੀ ਇਸ ਮਸਲੇ ਦੀ ਤਾਜ਼ਾ ਅਪਡੇਟ ਅਸੀਂ ਤੁਹਾਡੇ ਰਾਹੀਂ ਔਰ ਬੀਬੀ ਹਰਮੀਤ ਕੌਰ ਦੇ ਰਾਹੀਂ ਲਗਾਤਾਰ ਅਸੀਂ ਅੱਗੇ ਵੀ ਦਿੰਦੇ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਵੀ ਦਿੰਦੇ ਰਵਾਂਗੇ। ਅਗਲੀ ਅਪਡੇਟ ਦੇ ਨਾਲ ਤੇ ਨਾਲ ਹੋਰ ਪੰਥਕ ਮਸਲਿਆਂ ਦੇ ਨਾਲ ਤੁਹਾਡੇ ਨਾਲ ਤੇ ਸੰਗਤਾਂ ਨਾਲ ਦੁਬਾਰਾ ਜੁੜਾਂਗੇ। ਲੈਣੇ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਐਸ ਸਰਦਾਰ ਤਜਿੰਦਰਪਾਲ ਸਿੰਘ ਟਿੰਮਾ, ਜਿਨ੍ਹਾਂ ਨੇ ਲਾਈਵ ਸਾਡੇ ਨਾਲ ਗੱਲਬਾਤ ਕਰਦੇ ਹੋਏ ਇਸ ਵੇਲੇ ਦੀ ਮੌਜੂਦਾ ਤਾਜ਼ਾ ਹਾਲਾਤਾਂ ਨਾਲ ਤੁਹਾਡੇ ਸਾਰਿਆਂ ਨੂੰ ਜਾਣੂ ਕਰਾਇਆ ਹੈਗਾ ਕਿ ਉੱਥੇ ਦੀ ਰਾਜਸਥਾਨ ਦੀ ਪੁਲਿਸ ਨੇ ਬਾਈ ਬੰਦਿਆਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਬੰਦਿਆਂ ਦੇ ਖਿਲਾਫ ਜਿਨ੍ਹਾਂ ਨੇ ਨਿਹੰਗ ਬਾਣੇ 'ਚ ਅੱਧੀ ਰਾਤੀ ਸਵਾ ਤਿੰਨ ਵਜੇ ਅੰਮ੍ਰਿਤ ਵੇਲੇ ਦੀਵਾਰਾਂ ਨੂੰ ਟੱਪ ਕੇ ਬੱਚਿਆਂ ਦੇ ਉੱਤੇ, ਬਜ਼ੁਰਗਾਂ ਦੇ ਉੱਤੇ, ਬੀਬੀਆਂ ਦੇ ਉੱਤੇ ਹਮਲਾ ਕੀਤਾ। ਬਾਈ ਬੰਦਿਆਂ ਦੀ ਗ੍ਰਿਫਤਾਰੀ ਹੋ ਗਈ ਤੇ ਬਾਕੀ ਜਿੰਨੇ ਵੀ ਬੰਦੇ ਸਨ ਉਹ ਉੱਥੋਂ ਦੀ ਫਰਾਰ ਹੋ ਗਏ। ਤੇ ਦੂਜੇ ਪਾਸੇ ਤਜਿੰਦਰਪਾਲ ਸਿੰਘ ਟਿੰਮਾ ਨੇ ਔਨ ਰਿਕਾਰਡ ਸਾਡੇ ਨਾਲ ਗੱਲਬਾਤ ਕਰਦੇ ਕਿਹਾ ਕਿ ਮੇਜਰ ਤਰਨਾ ਦਲ ਦੇ ਮੁਖੀ ਨੇ ਸਾਫ਼ ਕਿਹਾ ਹੈਗਾ ਕਿ ਸਾਡਾ ਨਾਮ ਵਰਤ ਕੇ ਇਹ ਗਲਤ ਬੰਦਿਆਂ ਨੇ ਇਹ ਸਾਰਾ ਹਮਲਾ ਕੀਤਾ ਔਰ ਉਹਨਾਂ ਦੀ ਤਰਨਾ ਦਲ ਨਿਹੰਗ ਜਥੇਬੰਦੀ ਦਾ ਐਨ ਸ਼ਖਸੀਅਤਾਂ ਦੇ ਨਾਲ, ਐਨ ਬੰਦਿਆਂ ਦੇ ਨਾਲ, ਐਨ ਅਣਪਛਾਣੇ ਸ਼ਰਾਰਤੀ ਲੋਕਾਂ ਦੇ ਨਾਲ ਉਹਨਾਂ ਦੀ ਜਥੇਬੰਦੀ ਦਾ ਕੋਈ ਲੈਣਾ ਦੇਣਾ ਨਹੀਂ ਹੈ। ਇਸ ਵੇਲੇ ਜਿਹੜੇ ਤਾਜ਼ਾ ਹਾਲਾਤ ਨੇ, ਗੁਰਦੁਆਰਾ ਸਾਹਿਬ ਦੇ ਉੱਤੇ ਸਰਕਾਰੀ ਰਿਸੀਵਰ ਨਿਯੁਕਤ ਹੋ ਚੁੱਕਾ ਹੈ। ਗੁਰਦੁਆਰਾ ਸਾਹਿਬ ਦੇ ਉੱਤੇ ਸਰਕਾਰ ਦਾ ਕੰਟਰੋਲ ਹੈ। ਉੱਥੇ ਕੋਈ ਵੀ ਬੰਦਾ, ਚਾਹੇ ਪਿੰਡ ਦਾ ਹੈ ਜਾਂ ਕੋਈ ਵੀ ਸਿੱਖ ਹੈ, ਉਹ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਨਹੀਂ ਜਾ ਸਕਦਾ। ਗ੍ਰੰਥੀ ਸਾਹਿਬ ਵੀ ਜਿਹੜੇ ਨੇ, ਉਹ ਉੱਥੇ ਦੀ ਲੋਕਲ ਪੁਲਿਸ ਨੇ ਹੀ ਲਗਾਏ ਹੈਗੇ ਨੇ। ਇਹ ਤਾਜ਼ਾ ਜਾਣਕਾਰੀ ਅਸੀਂ ਆਪਣੇ ਚੈਨਲ ਤੇ ਰਾਹੀਂ ਤੁਹਾਡੇ ਸਾਰਿਆਂ ਨੂੰ ਦੇ ਰਹੇ ਹਾਂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਕਿ ਅਸੀਂ ਲਗਾਤਾਰ ਇਹੋ ਜਿਹੀ ਪੰਥਕ ਖ਼ਬਰਾਂ ਰਾਜਸਥਾਨ ਦੇ ਔਰ ਹੋਰ ਜਿੰਨੇ ਵੀ ਜੀਵੰਤ ਮਸਲੇ ਹੈਗੇ ਨੇ, ਸਾਡੇ ਪੰਥਕ ਮਸਲੇ ਕੌਮ ਨਾਲ ਜੁੜੇ ਨੇ, ਹਰ ਖਬਰ ਦੀ ਤਾਜ਼ਾ ਜਾਣਕਾਰੀ ਲੈ ਕੇ ਅਸੀਂ ਤੁਹਾਡੇ ਨਾਲ ਜੁੜੇ ਰਵਾਂਗੇ। ਲੈਣੇ ਤੁਹਾਡੇ ਸਾਰਿਆਂ ਤੋਂ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।